ਲੋਕ ਕਹਿੰਦੇ ਕਿ ਮਝੈਲਾਂ ਨੇ ਅਕਾਲੀ ਡੁੱਬਦੇ ਅਕਾਲੀ ਦਲ ਨੂੰ ਸਾਹ ਦੇਤੇ, ਜਿਵੇਂ ਆਕਸੀਜਨ ਮੂੰਹ 'ਚ ਪੈ ਗਈ ਹੁੰਦੀ ਹੈ।
ਚੋਣ ਆਮ ਆਦਮੀ ਪਾਰਟੀ ਜਿੱਤੀ, ਪਰ ਦਿਲ ਸ਼੍ਰੋਮਣੀ ਅਕਾਲੀ ਦਲ ਨੇ ਜਿੱਤੇ। ਆ ਦੂਜਾ ਵੀ ਇੱਕ ਹੋਰ ਲੱਗੇ ਹੋਏ ਸੀ ਚਾਰ ਪੰਜ ਇਕੱਠੇ ਹੋ ਕੇ, ਜਿਹੜੇ ਪੰਜ ਜਣੇ ਇਕੱਠੇ ਹੋ ਕੇ ਲੜ ਰਹੇ ਸੀ।
ਉਹ ਤੁਹਾਡੇ ਪੁਰਾਣੇ ਸਾਥੀ ਸੀ ਇੱਕ ਤਾਂ।
ਮੈਂ ਕਿਹਾ ਕੀ ਜੱਗਾ, ਕੀ ਤਲੋਕਾ, ਕੀ ਦੂਜੇ, ਕੀ ਤੀਜੇ, ਸਾਰੇ ਮਤਲਬ ਇਕੱਠੇ ਹੋ ਕੇ। ਹੁਣ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ।
ਕਿਹਦੇ ਤੋਂ?
ਗਿਆਨੀ ਹਰਪ੍ਰੀਤ ਸਿੰਘ ਤੋਂ, ਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਸੀ ਕਿ ਪੰਥ ਜਿਹਨੂੰ ਵੱਧ ਵੋਟਾਂ ਪਾ ਦੇਗਾ, ਜਿਹਨੂੰ ਪੰਥ ਪ੍ਰਵਾਨ ਕਰੇਗਾ, ਇਹ ਪੰਥ ਪ੍ਰਵਾਨ ਕਰੇਗਾ।
ਅੱਛਾ।
ਫਿਰ ਪੰਥ ਨੇ ਤਾਂ ਹੁਣ ਪ੍ਰਵਾਨ ਕਰ ਲਿਆ। ਸਭ ਤੋਂ ਵੱਧ ਜੇ ਪਰਸੈਂਟੇਜ ਲਾਉਂਦੇ ਆ, 90% ਦੇ ਕਰੀਬ ਸਿੱਖ ਵੋਟਰ ਨੇ ਉੱਥੇ,
90 92 ਲਾ ਲਓ। ਹਾਂ, ਬਿਲਕੁਲ।
92% ਵੋਟਰ ਆ, ਮਤਲਬ ਮੈਂ ਉਹ 90 ਕਿਹਾ ਵੀ 90 ਦੇ ਕਰੀਬ ਸਿੱਖ ਵੋਟਰ ਹਲਕਾ, ਤੇ ਪੰਜਾਬ ਦਾ ਸਭ ਤੋਂ ਵੱਧ ਸਿੱਖ ਪਰਸੈਂਟੇਜ ਵਾਲਾ ਇਲਾਕਾ ਹੋਵੇ ਤੇ ਉੱਥੇ ਇੱਕ ਪਾਸੇ ਚਾਰ ਪੰਜ ਜਣੇ ਇਕੱਠੇ ਹੋ ਕੇ ਲੜਦੇ ਹੋਣ, ਅੰਮ੍ਰਿਤਪਾਲ ਗਰੁੱਪ, ਹਰਪ੍ਰੀਤ ਸਿੰਘ ਗਰੁੱਪ, ਸਿਮਰਨਜੀਤ ਸਿੰਘ ਮਾਨ, ਠੀਕ ਹੈ ਜੀ, ਹੋਰ ਦੋ ਤਿੰਨ ਲੱਗੇ ਹੋਏ ਸੀ ਨਾਲ ਵੱਖਰੇ ਵੱਖਰੇ, ਬਾਕੀ ਦੂਜੇ ਜਿਹੜਾ ਕੋਈ ਕੀ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਰਾਖੇ ਕਹਾਉਂਦੇ ਨੇ, ਮੈਂ ਨਾਂ ਲੈਣਾ ਚਾਹੁੰਦਾ, ਦੋ ਚਾਰ ਇਹੋ ਜਿਹੇ ਲੰਬੜਦਾਰ ਨੇ, ਉਹ ਵੀ ਨਾਲ ਜਿਹੜੇ ਗੱਡੀਆਂ ਤੇ ਚੜ੍ਹੇ ਫਿਰਦੇ ਸੀ।
ਹਾਂ।
ਸਾਰਿਆਂ ਨੇ ਟਿੱਲ ਦਾ ਜ਼ੋਰ ਲਾਇਆ ਤੇ ਸਾਰਿਆਂ ਨੇ ਟਿੱਲ ਦਾ ਜ਼ੋਰ ਲਾ ਕੇ ਅਕਾਲੀ ਦਲ ਦਾ ਮੁਕਾਬਲਾ ਨਹੀਂ ਕਰ ਸਕੇ। ਅਕਾਲੀ ਦਲ 10,000 ਵੋਟ ਅੱਗੇ ਆ।